ਕਿਸ ਤਰ੍ਹਾਂ ਕਿਸ ਤਰ੍ਹਾਂ ਹਮਲਾ ਕੀਤਾ? ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਭੋਗ ਕਰਨ ਗਏ ਸੀ ਤੇ
ਅੱਛਾ, ਕੌਣ ਕੌਣ ਸੀ?
ਮੈਂ ਤੇ ਮੇਰਾ ਹਸਬੈਂਡ।
ਅੱਛਾ।
ਤੇ ਦੋ ਮੁੰਡੇ ਤੇਜ਼ੀ ਨਾਲ ਆਏ ਤੇ ਫਾਇਰ ਕਰਕੇ ਭੱਜ ਗਏ।
ਕੀ ਕੀ ਵਜ੍ਹਾ ਰੰਜਿਸ਼ ਬੱਚੇ ਕੀ ਲੱਗ ਰਹੀ ਹੈ? ਕਿਉਂ ਕਿਉਂ ਚਲਾਈ ਗੋਲੀ?
ਪਤਾ ਨਹੀਂ ਜੀ, ਅਸੀਂ ਜਾਣਦੇ ਨਹੀਂ।
ਹੂੰ।
ਸਿੱਧੇ।
ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ?
ਹਾਂਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਅਰਸ਼ਦੀਪ ਸਿੰਘ।
ਕੀ ਹੋਇਆ ਕੀ ਸੀਗਾ? ਕਿਵੇਂ ਵਾਰਦਾਤ ਹੋਈ ਹੈ? ਕੌਣ ਕੌਣ ਸੀਗੇ ਔਰ ਕਹਾਣੀ ਕੀ ਹੋਈ?
ਤੇ ਸਰ, ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ। ਉੱਥੇ ਸਾਡੇ ਦਾਣਾ ਮੰਡੀ ਆ, ਉੱਥੇ ਅਸੀਂ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਿਆ ਜੀ। ਉਹਦੇ ਤੇ ਵਿੱਚ ਇੱਕ ਨੌ ਦੋ ਮੁੰਡੇ ਸੀਗੇ ਬੈਠੇ। ਉਹਦਾ ਆਪਾਂ ਨੂੰ ਕੋਈ ਐਗਜ਼ੈਕਟ ਨਹੀਂ ਪਤਾ ਵੀ ਕੌਣ ਸੀ, ਆਪਾਂ ਜਾਣਦੇ ਨਹੀਂ ਕੋਈ। ਆਪਾਂ ਹੁਣ ਲੋਕਲ ਜਾਂਦਾ ਬੰਦਾ, ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ। ਉਹ ਇਹਦੇ ਗੋਲੀ ਮਾਰ ਗਈ ਪੱਟ ਤੇ।
ਮੂੰਹ ਬੰਨੇ ਸੀ, ਕਿਵੇਂ ਸੀ?
ਮੂੰਹ ਬੰਨੇ ਸੀ।
ਕਿਹੋ ਜਿਹੇ ਨਜ਼ਰ ਆ ਰਹੇ ਸੀ?
ਜਿਹੜਾ ਜੀ ਮਗਰ ਬੈਠਾ ਸੀ, ਉਹਦੇ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ। ਮੈਂ ਇੰਨਾ ਕਦਾ ਧਿਆਨ ਦਿੱਤਾ ਸੀ, ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਤੇ।
ਤੁਹਾਡੀ ਮੈਰਿਜ ਕਦੋਂ ਹੋਈ?
ਸਾਡੀ ਨੂੰ ਡੇਢ ਮਹੀਨੇ ਹੋਏ।
ਲਵ ਮੈਰਿਜ ਹੋਈ?
Love marriage.
ਕੀ ਕਾਰਨ ਕੀ ਹੈ? ਕਿਤੇ ਲਵ ਮੈਰਿਜ ਵਾਲਾ ਐਂਗਲ ਤਾਂ ਨਹੀਂ ਲੱਗਦਾ?
ਨਹੀਂ ਨਹੀਂ, ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੇ ਜੀ। ਉਹ ਮੈਨੂੰ ਅੱਜ ਹੀ ਕਾਲ ਹੋ ਕੇ ਹਟੀ ਆ, ਉਹ ਕਹਿੰਦੇ ਅਸੀਂ ਆਵਾਂਗੇ ਵੀ ਇਹਦਾ ਪਤਾ ਲੈਣ। ਉਹ ਆਉਂਦੇ ਆ, ਇੱਥੇ ਹੀ ਆਉਣਗੇ।
ਕਾਰਨ ਕੀ ਲੱਗਦਾ ਹੈ? ਕੌਣ ਲੋਕ ਹੋ ਸਕਦੇ ਨੇ? ਸ਼ੱਕ ਹੀ ਹੈ ਮਨ ਦੇ ਵਿੱਚ।
ਨਹੀਂ, ਸ਼ੱਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ। ਐ ਆਪਣੀ ਕਿਸੇ ਨਾਲ ਹੈ ਨਹੀਂ ਸੀ ਲਾਗ ਡਾਟ, ਜਾਂ ਆਪਾਂ ਜੇ ਕਿਸੇ ਨਾਲ ਲਾਗ ਡਾਟ ਹੁੰਦੀ, ਆਪਾਂ ਉਹਨੂੰ ਜਾਣਦੇ ਹੁੰਨੇ ਆ। ਉਹ ਜਿਹੇ ਬੰਦੇ ਹੈ ਨਹੀਂ ਸੀ ਉਹ। ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ, ਉਹ ਹੈ ਨਹੀਂ ਸੀ ਉਹ।
ਮੈਰਿਜ ਰਜਾਮੰਦੀ ਨਾਲ ਹੋਈ?
ਨਹੀਂ, ਅੱਜ ਫੋਨ ਲਾਇਆ ਸੀ ਮੈਂ।
ਉਹਨਾਂ ਦੇ ਡਾਊਟ ਨਹੀਂ?
ਅੱਜ ਫੋਨ ਲਾਇਆ।
ਉਹਨਾਂ ਦੇ ਕੋਈ ਡਾਊਟ ਨਹੀਂ?
ਉਹਨਾਂ ਤੇ ਕੋਈ ਡਾਊਟ ਨਹੀਂ ਜੀ, ਪਰ ਉਹ ਆਉਂਦੇ ਨੇ।
ਅੱਛਾ, ਸੱਟ ਕਿੰਨੀ ਕੁ ਹੈ ਤੁਹਾਡੀ ਵਾਈਫ ਦੇ? ਕਿੱਥੇ
ਉਹ ਚੱਲੀ ਜਾਂਦਾ ਜੀ ਹਲੇ ਕੰਮ, ਹਸਪੀਟਲ ਅੰਦਰ ਹੀ ਆ।
ਗੋਲੀ ਕਿੱਥੇ
ਪੱਟ ਤੇ ਲੱਗੀ।
ਨਾਮ ਕੀ ਹੈ ਤੁਹਾਡਾ ਜੀ?
ਹਰਜਿੰਦਰ ਕੌਰ ਹੈ ਜੀ।
ਕਿਹੜਾ ਪਿੰਡ ਹੈ?
ਭਗਤਾ ਭਾਈ ਕਾ ਜੀ।
ਕੀ ਗੱਲ ਹੋਈ ਹੈ?
ਜੀ ਬੇਟੇ ਨਾ ਉੱਠ ਕੇ ਸੈਲ ਕਰਨ ਗਏ ਸੀ ਦੋਨੇ ਜਣੇ ਤੇ ਦਾਣਾ ਮੰਡੀ 'ਚ ਕਹਿੰਦੇ ਵੀ ਸਾਨੂੰ ਤਾਂ ਇਹ ਘਰੋਂ ਉੱਥੇ ਸੁਨੇਹਾ ਮਿਲਿਆ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਬੱਚਿਆਂ ਦਾ। ਜਦੋਂ ਅਸੀਂ ਕੋਲੇ ਆ ਕੇ ਦੇਖਿਆ, ਡਾਕਟਰ ਤੇ ਲਗਾਏ, ਉਹ ਕਹਿੰਦੇ ਜੀ ਗੋਲੀ ਦਾ ਨਿਸ਼ਾਨ ਆ ਬੱਚਿਆਂ ਦੇ, ਵੀ ਕੋਈ ਗੋਲੀ ਲੱਗ ਗਿਆ। ਇਹ ਕਹਿੰਦੇ ਵੀ ਦੋ ਜਣੇ ਸੀ, ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਲੰਘਿਆ ਸੀ, ਵੀ ਕਹਿੰਦੇ ਮੈਂ ਬੇਟੀ ਚ ਉਲਝ ਗਿਆ।
ਅੱਛਾ, ਲੇਡੀਜ਼ ਕੌਣ ਲੱਗਦੇ ਤੁਹਾਨੂੰ?
ਕਿਵੇਂ?
ਜਿਨ੍ਹਾਂ ਦੇ ਗੋਲੀ ਲੱਗੀ ਹੈ।
ਜਿਨ੍ਹਾਂ ਦੇ ਗੋਲੀ ਲੱਗੀ ਹੈ?
ਇਹ ਇਹ ਮੇਰੀ ਨੂੰਹ ਹੈ ਜੀ।
ਤੇ ਉਹਦੇ ਵੀ ਕਿਸੇ ਦੇ ਲੱਗੀ ਗੋਲੀ?
ਨਹੀਂ ਜੀ, ਇਹ ਤੇ ਕੱਲੀ ਤੇ ਲੱਗੀ ਹੈਗੀ। ਇਹ ਅਹ, ਭੱਜੇ ਜਾਂਦੇ ਸੀ, ਭੱਜਦੇ ਸੀਗੇ, ਇਹ ਮੂਹਰੇ ਸੀਗੀ ਕਹਿ ਰਹੇ।
ਕਿੰਨੇ ਕੁ ਗੋਲੀ ਲੱਗੇ?
ਹਜੇ ਤਾਂ ਪਤਾ ਨਹੀਂ ਜੀ, ਹੁਣ ਪਤਾ ਲੱਗ
ਕਿੱਥੇ ਲੱਗੀ, ਕਿੱਥੇ?
ਲੱਗੀ ਕਿੱਥੇ?
ਪੱਟ ਚ ਹੈ ਜੀ, ਪੱਟ ਚ। ਹਾਂਜੀ।
ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਇਹ ਘੁੰਮਣ ਗਏ ਆ?
ਟਾਈਮ ਜੀ ਸੱਤ ਕੁ ਦਾ ਹੋਊਗਾ ਜੀ।
ਕਿਸੇ ਨਾਲ ਕੋਈ ਲਾਗ ਡਾਟ ਤੇ ਨਹੀਂ ਸੀ?
ਨਹੀਂ ਜੀ, ਸਾਡੀ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਗਾ।
ਕੋਈ
ਵੀ ਤੁਹਾਡੇ
ਇਹੋ।
ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ, ਕੌਣ?
ਨਹੀਂ ਜੀ, ਕੋਈ ਪਛਾਣ ਨਹੀਂ ਹੋਈ। ਬੇਟਾ ਇਹਦੇ ਚ ਉਲਝ ਗਿਆ, ਬੇਟੀ ਚ ਚੱਕਣ ਲੱਗ ਗਿਆ ਤੇ ਮੁੜ ਕੇ ਕੋਈ ਪਛਾਣ ਨਹੀਂ ਹੋਈ, ਉਹ ਭੱਗ ਗਏ, ਭੱਜ ਭੱਜ ਗਏ।
ਉਹ ਭੱਜ ਗਏ? ਕਿੰਨੇ ਬੰਦੇ ਸੀ?
ਦੋ ਜਣੇ ਦੱਸਦੇ ਆ ਜੀ, ਬਾਕੀ ਅਸੀਂ ਕਿਹੜਾ ਕੋਲੇ ਸੀ ਉੱਥੇ।
ਕੋਈ ਆਏ ਪਤਾ ਲੱਗਿਆ ਵੀ ਮੂੰਹ ਢੱਕੇ ਸੀ ਕਿ ਜਾਂ ਨੰਗੇ?
ਨਹੀਂ, ਇਹ ਕਹਿੰਦੇ ਵੀ ਕਾਲੇ ਕੱਪੜੇ ਪਾਏ ਹੋਏ ਸੀ ਉਹਨਾਂ ਦੇ ਕਹਿੰਦੇ। ਅਸੀਂ ਤਾਂ ਘਰੇ ਸੀਗੇ ਜੀ, ਸਾਨੂੰ ਤਾਂ ਘਰੇ ਸੁਨੇਹਾ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ। ਜਦੋਂ ਅਸੀਂ ਗਾਂਹ ਹਸਪੀਟਲ 'ਚ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਦਾ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ।
ਤੁਸੀਂ ਸਿਵਲ ਹਸਪਤਾਲ ਧੱਕੇ ਲੈ ਗਏ ਸੀ ਹਸਪਤਾਲ?
ਪਹਿਲਾਂ ਬਲਵੀਰ ਦੇ ਹਸਪਤਾਲ ਚਲੇ ਗਏ ਸੀਗੇ ਜੀ ਅਸੀਂ ਪ੍ਰਾਈਵੇਟ, ਮੁੜ ਕੇ ਅਸੀਂ ਸਰਕਾਰੀ ਚਲੇ ਗਏ, ਫਿਰ ਸਾਨੂੰ ਪਤਾ ਲੱਗਾ ਜੀ। ਫਿਰ ਨਾਲ ਦੀ ਨਾਲ ਇੱਥੇ ਲੈ ਆਏ।
ਇਹ ਅੱਜ ਸਵੇਰ ਨੌਂ ਵਜੇ ਦੇ ਕਰੀਬ ਦੀ ਅਹ, ਘਟਨਾ ਹੈਗੀ ਹੈ। ਇਹ ਥਾਣਾ ਦਿਆਲਪੁਰ ਦਾ ਏਰੀਆ ਪੈਂਦਾ, ਜਿਹਦੇ ਵਿੱਚ ਅ, ਭਗਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ, ਇਹ ਆਪਣੇ ਘਰ ਵਾਲੇ ਦੇ ਨਾਲ, ਅਰਸ਼ਪ੍ਰੀਤ ਸਿੰਘ ਉਹਦਾ ਘਰ ਵਾਲੇ ਦਾ ਨਾਮ ਹੈ, ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ। ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਆਉਂਦੇ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ, ਜੋ ਲੜਕੀ ਦੇ ਪੱਟ ਦੇ ਵਿੱਚ ਲੱਗਿਆ, ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੀ ਅ, ਪੁਲਿਸ ਪਾਰਟੀ ਜਿਹੜੀ ਐਸਐਚਓ ਨਾਲ ਸੀਆਈਏ ਨਾਲ ਡੀਐਸਪੀ ਡੀ ਸਾਹਿਬ ਮੌਕੇ ਦੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ। ਸਾਡੇ ਵੱਲੋਂ ਅ, ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਅ, ਕਾਰਵਾਈ ਕੀਤੀ ਜਾਊਗੀ। ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਿਹੜੇ ਦੋ ਮੋਟਰਸਾਈਕਲ ਵਿਅਕਤੀ ਸਵਾਰ ਵਿਅਕਤੀ ਨੇ ਉਹਨਾਂ ਦੀ ਪਛਾਣ ਵਾਸਤੇ, ਆਇਡੈਂਟੀਫਿਕੇਸ਼ਨ ਵਾਸਤੇ, ਕੀ ਵਜ੍ਹਾ ਰੰਜਿਸ਼ ਕੀ ਸੀ, ਕੌਣ ਬੰਦੇ ਸੀਗੇ, ਕਿਸ ਪਰਪਸ ਲਈ ਆਏ ਸੀਗੇ, ਉਹ ਅਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਸ ਵਾਰਦਾਤ ਦੇ ਪਿੱਛੇ ਦਾ ਕਾਰਨ ਕੀ ਸੀਗਾ, ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ।
ਲੜਕੀ ਦੀ ਉਮਰ ਕਿੰਨੀ ਹੈ, ਹਾਲਾਤ ਕਿਸ ਤਰ੍ਹਾਂ ਦੇ?
ਇਹ ਲੜਕੀ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ ਹੈ, ਇਹਦਾ ਵੀਹ ਤਕਰੀਬਨ ਵੀਹ ਸਾਲ ਦੇ ਕਰੀਬ ਉਮਰ ਹੈਗੀ ਹੈ ਤੇ ਅ, ਲਗਭਗ ਡੇਢ ਕੁ ਮਹੀਨੇ ਤੋਂ ਜਿਹੜਾ ਹੈਗਾ ਇਹ ਭਗਤਾ ਭਾਈ ਕਾ ਜਿਹੜੇ ਲੜਕਾ ਅਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਲਵ ਮੈਰਿਜ ਹੋਈ ਹੈ ਜੀ। ਪਹਿਲਾਂ ਬੇਸਿਕਲੀ ਲੜਕੀ ਜਿਹੜੀ ਅ, ਰਹਿਣ ਵਾਲੀ ਜੀਰਕਪੁਰ ਦੀ ਹੈ।
ਕਹਿੰਦੇ ਕੋਈ ਭਰਾ ਭਰੂ ਵੀ ਹੈਗੇ, ਕੋਈ ਲਵ ਮੈਰਿਜ ਨੂੰ ਲੈ ਕੇ ਵੀ ਇਹ ਰੌਲਾ ਸੀ?
ਨਹੀਂ, ਇਦਾਂ ਦੀ ਕੋਈ ਅਜੇ ਅ, ਫਿਲਹਾਲ ਕੋਈ ਗੱਲ ਨਹੀਂ ਹੈਗੀ। ਲਵ ਮੈਰਿਜ ਪਹਿਲਾਂ ਇੱਕ ਮਹੀਨਾ ਪਹਿਲਾਂ ਹੋਈ ਸੀਗੀ। ਕਿਸ ਨੇ ਕੀਤਾ, ਕਿਉਂ ਕੀਤਾ, ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ, ਉਦੋਂ ਹੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ।
ਕੋਈ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਖਲ ਕੀਤੀ ਸੀ ਮੈਰਿਜ ਤੋਂ ਬਾਅਦ ਉਹਨੇ?
ਨਹੀਂ, ਇਹਦੇ ਬਾਰੇ ਜਿਹੜਾ ਹੈਗਾ ਅਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ, ਕਿਉਂਕਿ ਜਸਟ ਅਜੇ ਲੜਕੀ ਐਡਮਿਟ ਹੋਈ ਹੈ ਇੱਥੇ। ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ। ਫ- ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ, ਮਤਲਬ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ, ਉਹਨਾਂ ਵੱਲੋਂ ਅਜੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਅਜੇ ਜ਼ਾਹਰ ਨਹੀਂ ਕੀਤਾ ਗਿਆ।
ਸਰ, ਬੋਲਚਾਲ ਸੀਗੀ ਆਪਣੇ ਮਾਂ ਮਾਪਿਆਂ ਨਾਲ ਲੜਕੀ ਦੀ ਜਾਂ ਸਹੁਰੇ ਦੇ ਨਾਲ?
ਨਹੀਂ, ਇਹਨਾਂ ਵੱਲੋਂ ਅਜੇ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਦੋ ਮੋਟਰਸਾਈਕਲ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ, ਅਹ ਉਹਦੇ ਬਾਰੇ ਨਹੀਂ ਪਤਾ।
ਨਹੀਂ, ਮਾਪਿਆਂ ਨਾਲ ਬੋਲਚਾਲ ਸੀਗੀ ਇਹਨਾਂ ਦੀ?
ਮੈਂ ਥੋੜਾ ਜਿਹਾ
ਨਾਮ ਦੱਸ ਦਿੰਦੇ।
ਇੱਕ ਮਿੰਟ ਕਰੀਏ ਦੁਬਾਰਾ।
ਜੀ ਸਰ।
ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲ ਇੱਕ ਲੜਕੀ ਜੀ, ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਅਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ। ਅਸੀਂ ਉਹਨਾਂ ਦੀ ਮੈਡੀਕੋ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਲਾ ਇੰਜਰ ਦੇਖਾ ਹੈ, ਜ਼ਖਮੀ ਹੈ ਜਾਂ?
ਨਹੀਂ, ਜ਼ਖਮੀ ਇੱਕੋ ਹੀ ਇੱਕੋ ਹੀ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ।